ਸਰਕਾਰ ਮੁਰਦਾਬਾਦ। ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਪੰਜਾਬ ਸਰਕਾਰ ਮੁਰਦਾਬਾਦ। ਸਰਕਾਰ ਮੁਰਦਾਬਾਦ। ਵਾਲਮੀਕ ਸ਼ਕਤੀ ਅਮਰ ਹੈ। ਵਾਲਮੀਕ ਸ਼ਕਤੀ ਅਮਰ ਹੈ। ਪੰਜਾਬ ਸਰਕਾਰ ਮੁਰਦਾਬਾਦ। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਵਾਲਮੀਕ ਸ਼ਕਤੀ ਅਮਰ ਹੈ। ਵਾਲਮੀਕ ਸ਼ਕਤੀ ਅਮਰ ਹੈ। ਵਾਲਮੀਕ ਸ਼ਕਤੀ। ਪੰਜਾਬ ਸਰਕਾਰ ਮੁਰਦਾਬਾਦ। ਸਾਡਾ ਹੱਕ ਇੱਥੇ ਰੱਖ। ਪੰਜਾਬ ਸਰਕਾਰ ਮੁਰਦਾਬਾਦ। ਵਾਲਮੀਕ ਸ਼ਕਤੀ ਅਮਰ ਹੈ। ਵਾਲਮੀਕ ਸ਼ਕਤੀ।
ਹਾਂਜੀ ਭਾਜੀ, ਕੀ ਨਾਮ ਜੀ?
ਮੇਰਾ ਭਾਜੀ ਸਤਵੀਰ ਹੈ ਜੀ ਮੈਂ।
ਸਤਵੀਰ ਭਾਜੀ, ਅੱਜ ਕੀ ਕਾਰਨ ਹੋਇਆ ਜਿਹੜਾ ਹੈਗਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਰਹੇ ਆ?
ਅਸੀਂ ਸਰਕਾਰ, ਪੰਜਾਬ ਸਰਕਾਰ ਤੋਂ ਬਹੁਤ ਇਸ ਚੀਜ਼ ਦੇ ਵਿੱਚ ਖਫਾ ਆ ਜੀ। ਪੰਜਾਬ ਸਰਕਾਰ ਨੇ ਸਾਡੇ ਤੇ ਸਾਬਕਾ ਫੌਜੀ ਸਾਡੇ ਉੱਤੇ ਇੰਚਾਰਜ ਲਾਏ ਆ ਜੀ, ਸਫਾਈ ਸੇਵਕਾਂ ਦੇ ਤੇ ਡੋਰ ਟੂ ਡੋਰ ਵਾਲਿਆਂ ਤੇ ਜੀ, ਤੇ ਸਾਡੇ ਜਿੰਨੇ ਵੀ ਮੁਲਾਜ਼ਮ ਤਕਰੀਬਨ ਸਾਰੇ ਹੜਤਾਲ ਤੇ ਬੈਠੇ ਪਏ ਆ ਜੀ। ਤੇ ਸਾਡੀ ਇਹੀ ਮੰਗ ਆ, ਸਰਕਾਰ ਨੇ ਜੇ ਅਠਵੰਜਾ ਸਾਲ ਤੋਂ ਬਾਅਦ ਸਰਕਾਰ ਨੇ ਫੌਜੀ ਰੱਖ ਸਕਦੇ ਆ, ਤਾਂ ਜਿਹੜੇ ਸਾਡੇ ਮੁਲਾਜ਼ਮ ਰਿਟਾਇਰ ਹੋਏ ਹੋਏ ਆ ਜੀ, ਤੇ ਸਾਡੀ ਸਰਕਾਰ ਨੂੰ ਇਹ ਮੰਗ ਹੈ ਉਹਨਾਂ ਨੂੰ ਵੀ ਦੁਬਾਰਾ ਰੱਖਿਆ ਜਾਵੇ, ਉਹਨਾਂ ਨੂੰ ਵੀ ਦੁਬਾਰਾ ਰੁਜ਼ਗਾਰ ਦਿੱਤਾ ਜਾਵੇ। ਸਾਡੇ ਮੁਲਾਜ਼ਮਾਂ ਨੂੰ ਹਟਾ ਕੇ ਘਰਾਂ 'ਚ ਬਿਠਾ ਦਿੰਦੇ ਆ, ਜਦ ਕਿ ਸਾਡੇ ਉੱਤੇ ਲਿਆ ਕੇ ਫੌਜੀ ਸਾਬਕਾ ਬਿਠਾ ਦਿੱਤੇ ਗਏ ਆ ਜੀ। ਅਸੀਂ ਤਾਂ ਇਹੀ ਸਰਕਾਰ ਕੋਲ ਮੰਗ ਕਰਦੇ ਆ ਕਿ ਸਾਡੇ ਜਿਹੜੇ ਮੁਲਾਜ਼ਮ ਆ ਜਿਨ੍ਹਾਂ ਨੂੰ ਬ- ਉਹਨਾਂ ਨੂੰ ਵੀ ਦੁਬਾਰਾ ਬਹਾਲ ਕੀਤਾ ਜਾਵੇ। ਜੇ ਨਹੀਂ ਤਾਂ ਸਰਕਾਰ ਸਾਡੇ ਦੇ ਉੱਤੇ ਫੌਜੀ ਲਾ ਕੇ ਰੱਖੂਗੇ ਸਾਬਕਾ ਵੀ ਉਹਨਾਂ ਨੂੰ ਬਕਾਇਦਾ ਸਾਡੇ ਨਾਲੋਂ ਚਾਰ ਗੁਣਾ ਤਨਖਾਹ ਜ਼ਿਆਦਾ ਮਿਲਦੀ ਪਈ ਆ ਜੀ। ਚਾਲੀ ਹਜ਼ਾਰ ਉਹਨਾਂ ਨੂੰ ਤਨਖਾਹ ਦੇ ਉੱਤੇ ਰੱਖਿਆ ਗਿਆ ਹੈ ਜੀ। ਜੇ ਸਾਡੇ ਮੁਲਾਜ਼ਮਾਂ ਨੂੰ ਤਨਖਾਹ ਵਧਾਈ ਜਾਵੇ, ਸਾਡੇ ਮੁਲਾਜ਼ਮਾਂ ਨੂੰ ਪੱਕੇ ਕੀਤਾ ਜਾਵੇ, ਜਦ ਕਿ ਜਿਹੜੇ ਘਰਾਂ ਦੇ ਵਿੱਚ ਜਾ ਕੇ ਕੂੜਾ ਚੱਕਦੇ ਆ, ਕੂੜੇ ਦੇ ਵਿੱਚ ਹੱਥ ਮਾਰਦੇ ਆ, ਸਾਰਾ ਸਾਫ ਸਫਾਈਆ ਸ਼ਹਿਰ ਦਾ, ਸ਼ਹਿਰ ਨੂੰ ਸਾਰਾ ਸਾਫ਼ ਰੱਖਦੇ ਆ ਔਰ ਸ਼ਹਿਰ ਨੂੰ ਸੁੰਦਰ ਰੱਖਦੇ ਆ ਜੀ ਬਣਾ ਕੇ, ਉਹਨਾਂ ਨੂੰ ਬਸ ਕੋਈ ਵੀ ਫੈਸਿਲਿਟੀ ਨਹੀਂ ਪੰਜਾਬ ਸਰਕਾਰ ਵੱਲੋਂ। ਸਾਡੀ ਸਰਕਾਰ ਦੇ ਇਹੀ ਮੰਗ ਆ ਜੀ ਕਿ ਸਾਡੀ ਮੰਗ ਨੂੰ ਕਬੂਲ ਕੀਤਾ ਜਾਵੇ, ਸਾਬਕਾ ਫੌਜੀ ਸਾਡੇ ਤੋਂ ਹਟਾਏ ਜਾਣ, ਮੁਲਾਜ਼ਮ ਸਾਡਿਆਂ ਨੂੰ ਪੱਕੇ ਕੀਤਾ ਜਾਵੇ ਔਰ ਤਨਖਾਹ ਦਾ ਸਾਡੀ ਮੁਲਾਜ਼ਮਾਂ ਨੂੰ ਜੇ ਪੱਕੇ ਨਹੀਂ ਸਰਕਾਰ ਨੇ ਕਰਨਾ ਤਾਂ ਸਾਡੀ ਤਨਖਾਹ ਵਧਾਈ ਜਾਵੇ ਮੁਲਾਜ਼ਮਾਂ ਦੀ, ਕਿ ਸਾਡਾ ਮੁਲਾਜ਼ਮ ਵੀ ਸਫਾਈ ਕਰੇ ਤੇ ਔਰ ਖੁਸ਼ ਰਵੇ। ਜਦ ਕਿ ਚਾਲੀ ਹਜ਼ਾਰ ਤੁਸੀਂ ਉਹਨਾਂ ਨੂੰ ਦੇ ਰਹੇ ਹੋ, ਆਲਰੇਡੀ ਪੈਨਸ਼ਨ ਉਹਨਾਂ ਨੂੰ ਮਿਲ ਰਹੀ ਹੈ ਜੀ ਇਸ ਗਵਰਨਮੈਂਟ ਵੱਲੋਂ, ਉਹਨਾਂ ਨੂੰ ਪੈਨਸ਼ਨ ਵੀ ਦੇ ਰਹੀ ਆ ਸਰਕਾਰ ਤੇ ਸਰਕਾਰ ਉਹਨਾਂ ਨੂੰ ਚਾਲੀ ਹਜ਼ਾਰ ਤਨਖਾਹ ਵੀ ਦੇ ਰਹੀ ਆ ਸਾਡੇ ਉੱਤੇ ਸੁਪਰਵਾਈਜ਼ ਕਰਨ ਦਾ ਜੀ।
ਇਹ ਕੱਚੇ ਪੱਕੇ ਮੁਲਾਜ਼ਮਾਂ ਸਾਰਿਆਂ ਦੇ ਫੌਜੀਆਂ ਨੂੰ ਲਾਇਆ?
ਬਿਲਕੁਲ ਜੀ, ਸਾਰਿਆਂ ਤੇ ਲਾਇਆ ਜੀ ਇਹ।
ਉਹਨਾਂ ਨੂੰ ਕੀ ਦਿੱਤਾ ਤੁਹਾਡੇ ਤੇ, ਮਤਲਬ ਕਿ ਕਾਹਦੇ ਲਈ ਲਗਾਇਆ?
ਸਾਡੇ ਤੇ ਉਹਨਾਂ ਨੇ ਚੈਕਿੰਗ ਅਫਸਰ ਲਗਾਇਆ ਜੀ ਉਹਨਾਂ ਨੂੰ।
ਇਹਦੇ ਸੰਬੰਧ ਵਿੱਚ ਇਹਦੇ ਸੰਬੰਧ ਵਿੱਚ ਕਿਸੇ ਉੱਚ ਅਧਿਕਾਰੀ ਨੂੰ ਤੁਸੀਂ ਆਪਣਾ ਮੰਗ ਪੱਤਰ ਦਿੱਤਾ ਹੋਵੇ?
ਹਾਂਜੀ, ਅਸੀਂ ਈਓ ਸਾਹਿਬ ਨੂੰ ਜੀ ਮੰਗ ਪੱਤਰ ਦਿੱਤਾ ਆ। ਸਾਡੀ ਯੂਨੀਅਨ ਹੈ ਜੀ, ਸ਼੍ਰੀ ਚੰਦਨ ਗਰੇਵਾਲ ਜੀ ਚੇਅਰਮੈਨ ਸਾਡੇ, ਅਸੀਂ ਭਾਜੀ ਸਾਡੇ ਸਾਗਰ ਭਾਜੀ ਜਿਹੜੇ ਸਾਡੇ ਸਲਾਹਕਾਰ ਆ ਜੀ, ਅਸੀਂ ਉਹਨਾਂ ਦੀ ਸਲਾਹ ਦੇ ਨਾਲ ਹੀ ਇਸ ਕਦਮ ਦੇ ਉੱਤੇ ਬੈਠੇ ਆ ਜੀ। ਅਸੀਂ ਦੁਬਾਰਾ ਜਿੱਦਾਂ ਉਹਨਾਂ ਨੇ ਵੀ ਸਾਨੂੰ ਕਿਹਾ ਹੈ, ਜਿੰਨੀ ਦੇਰ ਕਰ ਬਹਿਣਾ ਪਊ ਅਸੀਂ ਬੈਠਾਂਗੇ ਜੀ। ਜੇ ਅਗਰ ਸਾਨੂੰ ਉਹ ਹੜਤਾਲ ਦਾ ਜੋ ਵੀ ਸਾਨੂੰ ਸੁਨੇਹਾ ਦਿੰਦੇ ਆ, ਅਸੀਂ ਉਹਨਾਂ ਦੇ ਮੁਤਾਬਕ ਚੱਲਾਂਗੇ ਜੀ।
ਇਹ ਹੜਤਾਲ ਅੱਜ ਦਾ ਦਿਨ ਚੱਲੇਗੀ ਜਾਂ ਕ- ਕਦੋਂ ਤੱਕ?
ਨਹੀਂ ਸਰ, ਇਹ ਲੰਬੀ ਚੱਲੇਗੀ ਜੀ।
ਨਹੀਂ, ਇਹ ਲੰਬੀ ਜਾਊ, ਇਹਦਾ ਪਤਾ ਕੋਈ ਨਹੀਂ,
ਹਾਂਜੀ।
ਅਣਮਿੱਥੇ ਸਮੇਂ ਲਈ ਹੈ?
ਚਾਰ ਦਿਨ ਚੱਲੇਗਾ, ਪੰਜ ਦਿਨ ਚੱਲੇਗਾ।
ਹਾਂਜੀ ਸਰ, ਇਹ ਜਿੰਨਾ ਵੀ ਟਾਈਮ ਲੱਗੂਗਾ, ਸਾਡੀ ਯੂਨੀਅਨ ਜੋ ਸਾਨੂੰ ਕਹੂਗੀ, ਅਸੀਂ ਉਹ ਯੂਨੀਅਨ ਦੇ ਨਾਲ ਆ ਜੀ।
ਜੇਕਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਸ ਤੋਂ ਅਗਲਾ ਸੰਘਰਸ਼ ਕੀ ਹੋਵੇਗਾ?
ਸਰ, ਇਹੀ ਹੜਤਾਲ ਹੀ ਰੱਖਾਂਗੇ ਜੀ ਆਪਾਂ ਜਾਰੀ।
ਇਹ ਬੈਠਣਾ ਜੀ। ਵਿਨੋਦ ਕੁਮਾਰ ਜੀ।
ਕੀ ਗੱਲ ਹੋਈ ਅੱਜ ਤੇ ਨਗਰ ਕੌਂਸਲ ਵਿਖੇ ਧਰਨਾ ਲਾਇਆ ਤੁਸੀਂ?
ਨਗਰ ਮਹਾਰਾਜਾ ਜੋ ਵੀ ਤੁਹਾਨੂੰ ਦੱਸਿਆ ਸਤਵੀਰ ਨੇ, ਫੌਜੀ ਬਾਰੇ ਲਾਇਆ ਜੇ। ਜਿਹੜੇ ਫੌਜੀ ਦੀ ਸਾਨੂੰ ਅਜੇ ਸੁਪਰਵਾਈਜ਼ ਦੀ ਕੋਈ ਲੋੜ ਨਹੀਂ ਹੈਗੀ। ਜਿਹੜੇ ਵੀ ਉਹ ਕੰਮ ਕਰ ਰਹੇ ਨੇ, ਉਹ ਗਲਤ ਕਰ ਰਹੀ ਪੰਜਾਬ ਸਰਕਾਰ। ਸਾਨੂੰ ਉਹਦਾ ਕੋਈ ਲਾਭ ਨਹੀਂ ਹੈਗਾ, ਯਾਨੀ ਕਿ ਸਾਨੂੰ ਲਾਭ ਕੋਈ ਤਨਖਾਹ ਬਾਰੇ ਦਿੱਤਾ ਜਾਵੇ ਜਿਹੜਾ ਸਾਡੇ ਮੁਲਾਜ਼ਮ ਖੁਸ਼ ਹੋਣ। ਬਸ, thank you, okay.